ਚੌਕੀਦਾਰ ਦਾ ਫੋਨ ਗਿਆ ਤੇ ਕਹਿੰਦੇ ਵੀ ਤੁਹਾਡੀ ਦੁਕਾਨ ਤੇ ਅੱਗ ਲੱਗ ਗਈ ਹੈ। ਅਸੀਂ ਸ਼ਾਰਟ ਸਰਕਟ ਹੀ ਹੋਇਆ, ਜਿਹੜੇ ਲਾਈਟ ਆਈ ਯਕਦਮ ਵੱਧ ਆਈ ਹੋਈ।
ਹਾਂਜੀ, ਕੀ ਤੁਹਾਡਾ ਨਾਂ ਹੈ, ਕਿਹੜੀ ਡੇਅਰੀ ਸੀਗੀ ਅਤੇ ਕਿਵੇਂ ਕੀ ਨੁਕਸਾਨ ਹੋਇਆ, ਕਿਵੇਂ ਪਤਾ ਲੱਗਾ?
ਵਿਜੇ ਕੁਮਾਰ ਮੇਰਾ ਨਾਮ ਹੈ ਜੀ। ਰਾਹੁਲ ਡੈਅਰੀ ਦੇ ਨਾਮ ਤੇ ਆਪਣੀ ਸ਼ੌਪ ਹੈ। ਅਮੂਲ ਸਰ ਦੀਆਂ ਆਪਣੇ ਕੋਲ ਏਜੰਸੀਆਂ, ਆਦਾ ਖੁੱਲ੍ਹਾ ਕੰਮ ਦੁੱਧ ਹੈ। ਚਾਰ ਵਜੇ ਚੌਕੀਦਾਰ ਦਾ ਫੋਨ ਗਿਆ ਤੇ ਕਹਿੰਦੇ ਵੀ ਤੁਹਾਡੀ ਦੁਕਾਨ ਤੇ ਅੱਗ ਲੱਗ ਗਈ ਹੈ। ਅਸੀਂ ਚ- ਆ ਗਏ ਹਾਂ ਦੁਕਾਨ ਤੇ, ਫਾਇਰ ਬ੍ਰਿਗੇਡ ਨੂੰ ਫੋਨ ਕੀਤਾ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਆ ਗਈਆਂ ਨਾਲ ਦੀ ਨਾਲ ਹੀ। ਬਿਜਲੀ ਮਹਿਕਮੇ ਨੂੰ ਫੋਨ ਕੀਤਾ ਵੀ ਲਾਈਟ ਕੱਟ ਦਿਓ, ਕਹਿੰਦੇ ਸਾਡੇ ਕੋਲ ਬੰਦੇ ਹੈ ਨਹੀਂ ਕਿ ਜਦੋਂ ਆਉਣਗੇ ਉਦੋਂ ਕੱਟਾਂਗੇ। ਉਹ ਫਿਰ ਅਸੀਂ ਬ- ਰਾਤ ਸਵੇਰੇ ਤੜਕੇ ਬੰਦਾ ਲੱਭ ਕੇ ਪ੍ਰਾਈਵੇਟ ਲਿਆਂਦਾ ਤੇ ਲਾਈਟ ਕੱਟੀ। ਤਿੰਨ ਘੰਟਿਆਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ।
ਕਿੰਨਾ ਕੁ ਨੁਕਸਾਨ ਹੈ ਜਿਹੜਾ ਹੋਇਆ?
ਪੱਚੀ ਲੱਖ ਤੋਂ ਉੱਪਰ ਹੈ ਜੀ। ਪੰਜ ਛੇ ਤਾਂ ਫਰਿੱਜਾਂ ਹੀ ਸੜ ਗਈਆਂ ਜੀ, ਏਸੀ ਸੜ ਗਿਆ, ਲੈਪਟਾਪ, ਪ੍ਰਿੰਟਰ, ਜਨਰੇਟਰ, ਸਾਰੇ ਫਰਿੱਜਾਂ ਹੋ ਗਿਆ, ਸਾਰਾ ਨੁਕਸਾਨ ਸੜ ਗਿਆ।
ਕੋਈ ਸਿਲੰਡਰ ਵਗੈਰਾ ਵੀ ਸੀਗਾ ਵਿੱਚ?
ਸਿਲੰਡਰ ਨਹੀਂ ਸੀ, ਦੂਜੇ ਫਾਇਰ ਸਿਲੰਡਰ ਲੱਗੇ ਹੋਏ ਸੀਗੇ, ਉਹ ਫਟ ਗਿਆ।
ਕੀ ਕੀ ਲੱਗਦਾ ਕਿ ਉਹ ਬਿਜਲੀ ਸਪਾਰਕਿੰਗ ਹੋਇਆ?
ਸ਼ਾਰਟ ਸਰਕਟ ਹੀ ਹੋਇਆ, ਜਿਹੜੇ ਲਾਈਟ ਆਈ ਯਕਦਮ ਵੱਧ ਆਈ ਹੋਈ। ਚੌਕੀਦਾਰ ਦਾ ਫੋਨ ਗਿਆ ਤੇ ਕਹਿੰਦੇ ਵੀ ਤੁਹਾਡੀ ਦੁਕਾਨ ਤੇ ਅੱਗ ਲੱਗ ਗਈ ਹੈ। ਅਸੀਂ ਸ਼ਾਰਟ ਸਰਕਟ ਹੀ ਹੋਇਆ, ਜਿਹੜੇ ਲਾਈਟ ਆਈ ਯਕਦਮ ਵੱਧ ਆਈ ਹੋਈ।
ਹਾਂਜੀ, ਕੀ ਤੁਹਾਡਾ ਨਾਂ ਹੈ, ਕਿਹੜੀ ਡੇਅਰੀ ਸੀਗੀ ਅਤੇ ਕਿਵੇਂ ਕੀ ਨੁਕਸਾਨ ਹੋਇਆ, ਕਿਵੇਂ ਪਤਾ ਲੱਗਾ?
ਵਿਜੇ ਕੁਮਾਰ ਮੇਰਾ ਨਾਮ ਹੈ ਜੀ। ਰਾਹੁਲ ਡੈਅਰੀ ਦੇ ਨਾਮ ਤੇ ਆਪਣੀ ਸ਼ੌਪ ਹੈ। ਅਮੂਲ ਸਰ ਦੀਆਂ ਆਪਣੇ ਕੋਲ ਏਜੰਸੀਆਂ, ਆਦਾ ਖੁੱਲ੍ਹਾ ਕੰਮ ਦੁੱਧ ਹੈ। ਚਾਰ ਵਜੇ ਚੌਕੀਦਾਰ ਦਾ ਫੋਨ ਗਿਆ ਤੇ ਕਹਿੰਦੇ ਵੀ ਤੁਹਾਡੀ ਦੁਕਾਨ ਤੇ ਅੱਗ ਲੱਗ ਗਈ ਹੈ। ਅਸੀਂ ਚ- ਆ ਗਏ ਹਾਂ ਦੁਕਾਨ ਤੇ, ਫਾਇਰ ਬ੍ਰਿਗੇਡ ਨੂੰ ਫੋਨ ਕੀਤਾ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਆ ਗਈਆਂ ਨਾਲ ਦੀ ਨਾਲ ਹੀ। ਬਿਜਲੀ ਮਹਿਕਮੇ ਨੂੰ ਫੋਨ ਕੀਤਾ ਵੀ ਲਾਈਟ ਕੱਟ ਦਿਓ, ਕਹਿੰਦੇ ਸਾਡੇ ਕੋਲ ਬੰਦੇ ਹੈ ਨਹੀਂ ਕਿ ਜਦੋਂ ਆਉਣਗੇ ਉਦੋਂ ਕੱਟਾਂਗੇ। ਉਹ ਫਿਰ ਅਸੀਂ ਬ- ਰਾਤ ਸਵੇਰੇ ਤੜਕੇ ਬੰਦਾ ਲੱਭ ਕੇ ਪ੍ਰਾਈਵੇਟ ਲਿਆਂਦਾ ਤੇ ਲਾਈਟ ਕੱਟੀ। ਤਿੰਨ ਘੰਟਿਆਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ।
ਕਿੰਨਾ ਕੁ ਨੁਕਸਾਨ ਹੈ ਜਿਹੜਾ ਹੋਇਆ?
ਪੱਚੀ ਲੱਖ ਤੋਂ ਉੱਪਰ ਹੈ ਜੀ। ਪੰਜ ਛੇ ਤਾਂ ਫਰਿੱਜਾਂ ਹੀ ਸੜ ਗਈਆਂ ਜੀ, ਏਸੀ ਸੜ ਗਿਆ, ਲੈਪਟਾਪ, ਪ੍ਰਿੰਟਰ, ਜਨਰੇਟਰ, ਸਾਰੇ ਫਰਿੱਜਾਂ ਹੋ ਗਿਆ, ਸਾਰਾ ਨੁਕਸਾਨ ਸੜ ਗਿਆ।
ਕੋਈ ਸਿਲੰਡਰ ਵਗੈਰਾ ਵੀ ਸੀਗਾ ਵਿੱਚ?
ਸਿਲੰਡਰ ਨਹੀਂ ਸੀ, ਦੂਜੇ ਫਾਇਰ ਸਿਲੰਡਰ ਲੱਗੇ ਹੋਏ ਸੀਗੇ, ਉਹ ਫਟ ਗਿਆ।
ਕੀ ਕੀ ਲੱਗਦਾ ਕਿ ਉਹ ਬਿਜਲੀ ਸਪਾਰਕਿੰਗ ਹੋਇਆ?
ਸ਼ਾਰਟ ਸਰਕਟ ਹੀ ਹੋਇਆ, ਜਿਹੜੇ ਲਾਈਟ ਆਈ ਯਕਦਮ ਵੱਧ ਆਈ ਹੋਈ। ਚੌਕੀਦਾਰ ਦਾ ਫੋਨ ਗਿਆ ਤੇ ਕਹਿੰਦੇ ਵੀ ਤੁਹਾਡੀ ਦੁਕਾਨ ਤੇ ਅੱਗ ਲੱਗ ਗਈ ਹੈ। ਅਸੀਂ ਸ਼ਾਰਟ ਸਰਕਟ ਹੀ ਹੋਇਆ, ਜਿਹੜੇ ਲਾਈਟ ਆਈ ਯਕਦਮ ਵੱਧ ਆਈ ਹੋਈ।
ਹਾਂਜੀ, ਕੀ ਤੁਹਾਡਾ ਨਾਂ ਹੈ, ਕਿਹੜੀ ਡੇਅਰੀ ਸੀਗੀ ਅਤੇ ਕਿਵੇਂ ਕੀ ਨੁਕਸਾਨ ਹੋਇਆ, ਕਿਵੇਂ ਪਤਾ ਲੱਗਾ?
ਵਿਜੇ ਕੁਮਾਰ ਮੇਰਾ ਨਾਮ ਹੈ ਜੀ। ਰਾਹੁਲ ਡੈਅਰੀ ਦੇ ਨਾਮ ਤੇ ਆਪਣੀ ਸ਼ੌਪ ਹੈ। ਅਮੂਲ ਸਰ ਦੀਆਂ ਆਪਣੇ ਕੋਲ ਏਜੰਸੀਆਂ, ਆਦਾ ਖੁੱਲ੍ਹਾ ਕੰਮ ਦੁੱਧ ਹੈ। ਚਾਰ ਵਜੇ ਚੌਕੀਦਾਰ ਦਾ ਫੋਨ ਗਿਆ ਤੇ ਕਹਿੰਦੇ ਵੀ ਤੁਹਾਡੀ ਦੁਕਾਨ ਤੇ ਅੱਗ ਲੱਗ ਗਈ ਹੈ। ਅਸੀਂ ਚ- ਆ ਗਏ ਹਾਂ ਦੁਕਾਨ ਤੇ, ਫਾਇਰ ਬ੍ਰਿਗੇਡ ਨੂੰ ਫੋਨ ਕੀਤਾ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਆ ਗਈਆਂ ਨਾਲ ਦੀ ਨਾਲ ਹੀ। ਬਿਜਲੀ ਵਾਲਿਆਂ ਨੂੰ ਫੋਨ ਕੀਤਾ ਵੀ ਲਾਈਟ ਕੱਟ ਦਿਓ, ਕਹਿੰਦੇ ਸਾਡੇ ਕੋਲ ਬੰਦੇ ਹੈ ਨਹੀਂ ਕਿ ਜਦੋਂ ਆਉਣਗੇ ਉਦੋਂ ਕੱਟਾਂਗੇ। ਉਹ ਫਿਰ ਅਸੀਂ ਬ- ਰਾਤ ਸਵੇਰੇ ਤੜਕੇ ਬੰਦਾ ਲੱਭ ਕੇ ਪ੍ਰਾਈਵੇਟ ਲਿਆਂਦਾ ਤੇ ਲਾਈਟ ਕੱਟੀ। ਤਿੰਨ ਘੰਟਿਆਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ।
ਕਿੰਨਾ ਕੁ ਨੁਕਸਾਨ ਹੈ ਜਿਹੜਾ ਹੋਇਆ?
ਪੱਚੀ ਲੱਖ ਤੋਂ ਉੱਪਰ ਹੈ ਜੀ। ਪੰਜ ਛੇ ਤਾਂ ਫਰਿੱਜਾਂ ਹੀ ਸੜ ਗਈਆਂ ਜੀ, ਏਸੀ ਸੜ ਗਿਆ, ਲੈਪਟਾਪ, ਪ੍ਰਿੰਟਰ, ਜਨਰੇਟਰ, ਸਾਰੇ ਫਰਿੱਜਾਂ ਹੋ ਗਿਆ, ਸਾਰਾ ਨੁਕਸਾਨ ਸੜ ਗਿਆ।
ਕੋਈ ਸਿਲੰਡਰ ਵਗੈਰਾ ਵੀ ਸੀਗਾ ਵਿੱਚ?
ਸਿਲੰਡਰ ਨਹੀਂ ਸੀ, ਦੂਜੇ ਫਾਇਰ ਸਿਲੰਡਰ ਲੱਗੇ ਹੋਏ ਸੀਗੇ, ਉਹ ਫਟ ਗਿਆ।
ਕੀ ਕੀ ਲੱਗਦਾ ਕਿ ਇਹ ਬਿਜਲੀ ਸਪਾਰਕਿੰਗ ਨਾਲ?
ਸ਼ਾਰਟ ਸਰਕਟ ਹੀ ਹੋਇਆ, ਜਿਹੜੇ ਲਾਈਟ ਆਈ ਯਕਦਮ ਵੱਧ ਆਈ ਹੋਵੇ।